ਦੁਨੀਆ ਦਾ ਐਡਾ ਮਹਾਨ ਘੋੜਾ ਮੀਰੀ ਪੀਰੀ ਦੇ ਮਾਲਕ ਨੇ ਬਖਸ਼ਿਆ, ਇਹ ਚੱਲਿਆ ਨਹੀਂ ਜਾਂਦਾ। ਕਿੱਥੇ ਸੀ, ਕੌਣ ਸੀ, ਉਹਦੀ ਅੱਗੇ ਮਾਂ ਸ਼ਾਹਬਾਜ਼ ਦੀ ਮਾਂ ਬਾਰੇ ਦੱਸ ਦੇਵੇ ਗੈਰੀ ਵੀ ਕਿਹਦੀ ਸੀ, ਕਿੱਥੋਂ ਸੀ। ਸਾਡੇ ਵਾਲੇ ਨੂੰ ਤਾਂ ਲਿਵਿੰਗ ਲੈਜੈਂਡ ਮਿਲਿਆ। ਆਪਣੇ ਨਵੇਂ ਟਰੈਕਟਰ ਦੀਆਂ ਚਾਬੀਆਂ ਗੁਰਦੁਆਰੇ ਰੱਖ ਦਿੰਦੇ ਆ, ਗੈਰੀ ਸਹੁੰ ਚੁੱਕ ਕੇ ਤੇ ਸਨੀ ਸਹੁੰ ਚੁੱਕ ਕੇ ਚਾਬੀਆਂ ਜਾ ਕੇ ਲੈ ਜਾਣ, ਫ੍ਰੀ ਆ ਉਹਨਾਂ ਨੂੰ, ਸਹੁੰ ਚੁੱਕ ਕੇ ਲੈ ਜਾਣ ਵੀ ਜੱਜਮੈਂਟ ਸਹੀ ਹੋਈ ਆ।
ਹੂੰ
ਸ਼ਾਹਬਾਜ਼ ਮੰਨ ਲਿਆ ਤੁਸੀਂ ਪਹਿਲੇ ਤੇ ਸੀ, ਕੀ ਗੱਲ ਪੰਜਾਬ ਦੂਜੇ ਤੇ ਕਿਉਂ ਨਹੀਂ ਕਰਿਆ? ਕਮੀ ਦੱਸੋ ਨਾ, ਦੂਜੇ ਤੇ ਕਿਉਂ ਨਹੀਂ ਲਾਇਆ?
ਹੂੰ
ਗੱਲ ਤਾਂ ਇਹ ਹੈ, ਤੁਸੀਂ 8ਵੇਂ ਤੇ ਇਸ ਕਰਕੇ ਲਾਇਆ ਵੀ ਬਾਬੇ ਨੂੰ ਜ਼ੀਰੋ ਕਰਾਂਗੇ।
ਹੂੰ
ਉਸ ਤੋਂ ਬਿਨਾਂ ਇਹਨਾਂ ਨੂੰ ਫਿਰ ਅੱਗੇ ਚੱਲੀਏ। ਜਦੋਂ ਚੰਡੀਗੜ੍ਹ ਹੋਇਆ ਸਰਕਾਰੀ ਸ਼ੋਅ, ਜਿਹਦੇ ਵਿੱਚ ਕੋਈ ਸਿਫਾਰਸ਼ ਨਹੀਂ ਸੀ ਚੱਲਣੀ, ਅਸੀਂ ਤਿਆਰੀ ਸੀ ਵੀ ਪੰਜਾਬ ਸ਼ਿੰਗਾਰ ਉੱਥੇ ਲੈ ਕੇ ਜਾਣਾ, ਮੈਂ ਜੇਲ੍ਹ 'ਚ ਸੀ। ਇਹਨੇ ਗਾਲਾਂ ਕੱਢੀਆਂ, ਅਲੀ ਸ਼ਾਨ ਦਾ ਜਿਹੜਾ ਬਰੀਡਰ ਆਏ ਸੀ ਜੱਜ, ਮਾਵਾਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢੀਆਂ।
ਹੂੰ
ਉਹ ਪਤਾ ਕੀ ਕਹਿੰਦੇ, ਉਹ ਇਹ ਹੁਣ ਬਦਮਾਸ਼ ਬੰਦਾ, ਉਹਨਾਂ ਕੀ ਲੜਨਾ ਸੀ, ਉਹ ਬਜ਼ੁਰਗ ਬੰਦੇ, ਉਹ ਕਹਿੰਦੇ 1 2 1 2 3 ਆਸਿਆਮ ਪੰਜਾਬ ਨਹੀਂ ਆਏ। ਮੈਨੂੰ ਟੋਟਲੀ ਫੇਕ ਸੀ ਨਾ ਕੰਮ ਸਾਰਾ। ਸਨੀ ਗੋਲਡਨ ਰੌਕ ਲੈ ਕੇ ਗਿਆ ਮੋਗੇ ਵਾਲਾ, ਆਪਣੇ ਵਾਰੀ ਤਾਂ 12 12 ਦਾ ਚੈਂਪੀਅਨ, ਤੁਸੀਂ ਤਾਂ ਲੈ ਕੇ ਜਾਂਦੇ ਸੀਗੇ ਉਥੋਂ ਬੰਦੇ ਕਿਰਾਏ ਤੇ, ਖਰਚੇ ਤੇ, ਕੂਕਾ ਮਾਰਨ ਨੂੰ। ਇਹਨੇ ਕਦੇ ਦੂਜਾ ਵੀ ਨਹੀਂ ਫੜਿਆ, ਦੂਜੇ ਤੇ ਕਲੇਸ਼ ਕਰਿਆ ਸਨੀ ਨੇ ਕਿੰਨੀ ਵਾਰ ਦੂਜੇ ਨੰਬਰ ਤੇ। ਆ ਗੋਲਡਨ ਰੌਕ 10 ਚੋਂ ਬਾਹਰ ਕੱਢਿਆ, 10 ਚੋਂ ਬਾਹਰ ਕੱਢਿਆ। ਫਿਰ ਜੇ ਤੁਸੀਂ ਹਾਰਾਂ ਦੀ ਗੱਲ ਕਰੋ, ਤੁਸੀਂ ਕਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਨਹੀਂ ਦਬਦਾ। ਪਠਾਨ ਮੂਹਰੇ ਲਿਆਂਦਾ ਸਾਹਿਬ ਅੱਜ ਦੀ, ਸਾਹਿਬ ਅੱਜ ਦੀ ਮੈਂ ਵੀਡੀਓ ਦੇ ਸਕਰੀਨ ਤੇ ਚਲਾ ਦਾਂ, ਪਿਛਲੀਆਂ ਲੱਤਾਂ ਐਦਾਂ ਕਰੀ ਖੜਾ ਜਦੋਂ ਪਰਫਾਰਮ ਕਰਦਾ ਤੇ ਜਿੱਦਾਂ ਲਿੱਦ ਕਰਦਾ ਹੁੰਦਾ। ਪੈਸਾ ਚੱਲਦਾ ਬਿਲਕੁਲ, ਪੈਸਾ ਨਹੀਂ ਚੱਲਦਾ ਆਕੜ, ਬਸ ਈਗੋ।
ਹੂੰ ਤੁਹਾਡੇ ਤੋਂ ਕੀ ਦੁੱਖ ਆ?
ਪੈਸੇ ਦੀ ਤਾਂ ਕਮੀ ਨਹੀਂ ਨਾ ਕਿਸੇ ਨੂੰ, ਪੈਸੇ ਦੀ ਤਾਂ ਕਮੀ ਕੋਈ ਨਹੀਂ ਕਿਸੇ ਨੂੰ।
ਤੁਹਾਡੇ ਤੋਂ ਕੀ ਦੁੱਖ ਆ?
ਦੁੱਖ ਇਹ ਆ ਜਿਹੜੇ ਕਿਸਾਨ ਘੋੜੀਆਂ ਭਰਾਉਣ ਆ ਰਹੇ ਨੇ ਪੰਜਾਬ ਸ਼ਿੰਗਾਰ ਤੋਂ, ਉਹ ਗੈਰੀ ਦੇ ਕਿਉਂ ਨਹੀਂ ਜਾ ਰਹੇ?
ਹੂੰ ਮਤਲਬ ਦੁਕਾਨਦਾਰੀ ਖਰਾਬ ਹੋਈ ਆ।
ਹੋਰ ਬੜਿਆਂ ਦੀ ਸਾਰਿਆਂ ਦੀ ਕਰਤੀ, ਚੱਕੀ ਜਾਮ ਕਰਤੇ।
ਹੂੰ ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਪਿਛਲੇ ਦਿਨਾਂ ਤੋਂ ਜੇ ਗੱਲ ਕਰੀਏ ਸੋਸ਼ਲ ਮੀਡੀਆ ਦੀ ਤਾਂ ਸੋਸ਼ਲ ਮੀਡੀਆ ਤੇ ਇੱਕੋ ਹੀ ਚਰਚਾ ਆ, ਉਹ ਚਰਚਾ ਪੰਜਾਬ ਦੀ ਲਾ ਲਓ ਜਾਂ ਪੰਜਾਬ ਤੋਂ ਬਾਹਰ ਦੀ ਲਾ ਲਓ। ਜੀ ਹਾਂ, ਗੱਲ ਹੈ ਘੋੜਿਆਂ ਦੇ ਹੋਏ ਮੁਕਾਬਲਿਆਂ ਦੀ ਤੇ ਉਸ ਘੋੜੇ ਦੇ ਮੁਕਾਬਲਿਆਂ ਦੇ ਵਿੱਚ ਇੱਕ ਘੋੜਾ ਜੋ ਬਾਬਾ ਗੁਰਵਿੰਦਰ ਸਿੰਘ ਜੀ ਦਾ ਸੀ, ਜੋ ਮੋਗੇ ਪਹੁੰਚੇ ਸੀ, ਜਿਸ ਨੂੰ ਲੈ ਕੇ ਇੰਨਾ ਵਿਵਾਦ ਹੋਇਆ ਕਿ ਹੁਣ ਲੋਕ ਆਪਣੀਆਂ ਰਾਇਆਂ ਦੇਣ ਲੱਗੇ। ਮੇਰੇ ਖਿਆਲ ਦੇ ਵਿੱਚ ਉਸ ਹੋਏ ਰਿਜ਼ਲਟ ਦੇ ਫੈਸਲੇ ਤੇ ਸ਼ਾਇਦ ਕੋਈ ਯਕੀਨ ਨਾ ਕਰੇ, ਕਰੇ ਨਾ ਕਰੇ, ਪਰ ਲੋਕ ਜੋ ਆਪਣੀ ਰਾਏ ਦੇ ਰਹੇ ਨੇ ਉਸ ਨੂੰ ਲੈ ਕੇ ਅੱਜ ਬਾਬਾ ਗੁਰਿੰਦਰ ਸਿੰਘ ਜੀ ਕੋਲ ਪਹੁੰਚੇ ਤੇ ਗੱਲਬਾਤ ਕਰ ਲੈਣਾ। ਬਾਬਾ ਜੀ, ਪਹਿਲਾਂ ਇਹ ਦੱਸੋ, 8ਵਾਂ ਨੰਬਰ ਤੇ ਪਹਿਲਾ ਨੰਬਰ ਬਹੁਤ ਫਰਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜਿੱਤ ਹਾਰ ਤਾਂ ਸੁੱਖਾ ਜੀ ਸਪੋਰਟਸਮੈਨਸ਼ਿਪ ਆ, ਜਿੱਤ ਹਾਰ ਤਾਂ ਬਣੀ ਆ, ਪਹਿਲਾ ਹੋ ਗਿਆ ਦੂਜਾ ਹੋ ਗਿਆ, ਕੋਈ ਖਾਸ ਗੱਲ ਨਹੀਂ ਹੁੰਦੀ।
ਹੂੰ
ਪਰ ਇਹ ਤਾਂ ਟੋਟਲੀ ਫੇਕ ਸੀ ਕੰਮ ਸਾਰਾ ਸ਼ੋਅ ਦਾ। ਦੁਨੀਆ ਦੇਖੋ, ਆਟੇ 'ਚ ਨੂਣ ਚੱਲਦਾ, ਨੂਣ 'ਚ ਆਟਾ ਨਹੀਂ ਚੱਲਦਾ। ਤੇ ਇਹਨਾਂ ਨੂੰ ਪਤਾ ਵੀ ਇੱਕ ਜਿਹੜਾ ਸ਼ੋਅ ਐਨੀਮਲ ਬਣਿਆ, ਆਪਾਂ ਅੱਜ ਕਿਸੇ ਦੇ ਘੋੜੇ ਨੂੰ ਨਿੰਦਦੇ ਨਹੀਂ। ਮੈਂ ਦੱਸ ਸਕਦਾ ਵੀ ਸ਼ਾਹਬਾਜ਼ ਦੇ ਨੰਬਰ ਕਿੱਥੋਂ ਕੱਟਦੇ ਆ, ਮੈਂ ਦੱਸੂਗਾ ਵੀ, ਠੀਕ ਆ। ਉਹ ਕਿਉਂਕਿ ਉਹ ਗੈਰੀ ਨੇ ਪ੍ਰੈਸ਼ਰ ਦੇ ਵਿੱਚ ਆ ਕੇ ਗੱਲ ਉਦਾਂ ਹੀ ਬੋਲਤੀ ਆ ਵੀ ਪੰਜਾਬ ਸ਼ਿੰਗਾਰ ਦਾ ਕੰਨ ਨੰਬਰ ਕੰਨਾਂ 'ਚੋਂ ਨੰਬਰ ਕੱਟਿਆ, ਕਿਸੇ ਚੀਜ਼ 'ਚੋਂ ਕੋਈ ਨੰਬਰ ਨਹੀਂ ਕੱਟਿਆ। ਪੰਜਾਬ ਸ਼ਿੰਗਾਰ ਦਾ ਨੰਬਰ ਕੱਟਿਆ ਹੂਟਿੰਗਾਂ ਦਾ। ਜਦੋਂ ਅੰਦਰ ਗਿਆ ਉਦੋਂ ਹੀ ਲਾਗੇ ਵੀ ਡਿਸਕੁਆਲੀਫਾਈ ਕਰਾਂਗੇ, ਖੁਦ ਜੱਜ ਕਹਿ ਰਿਹਾ। ਹੁਣ ਦੇਖੋ ਚਾਰ ਜੱਜ ਨੇ, ਚਾਰ ਜੱਜਾਂ ਦੇ ਵਿੱਚੋਂ ਗੈਰੀ ਬਾਈ ਕਹਿੰਦਾ ਮੈਂ ਤਾਂ ਜੱਜ ਖੜਿਆ ਨਹੀਂ, ਵੀ ਜਿਹੜਾ ਤੇਰਾ ਘੋੜਾ ਫੜਦਾ ਸਾਰਾ ਤੇਰੇ ਨਾਲ ਰਹਿੰਦਾ ਤੇਰਾ ਭਰਾ, ਤੂੰ ਉਹ ਜੱਜ ਖੜਾ। ਦੂਸਰੇ ਦੋ ਜੱਜ ਤੇਰੇ ਹੋਰ ਖੜੇ ਨੇ, ਇੱਕ ਪੂਜਾ ਮੈਡਮ ਖੜਾ ਲਈ। ਪੂਜਾ ਮੈਡਮ ਹੈ ਨਹੀਂ ਸੀ ਉੱਥੇ ਜਿੱਥੇ ਸ਼ੋਅ ਐਨੀਮਲ ਬਣਿਆ, ਉਦੋਂ ਕੰਨ ਸਹੀ ਸੀ। ਚਲੋ ਮੋਟਾ ਪਤਲਾ ਤਾਂ ਗੱਲ ਮੰਨੀ ਜਾ ਸਕਦੀ ਆ, ਉਹ ਤਾਂ ਹੁੰਦਾ ਵੀ ਆਪਾਂ ਜ਼ਿਆਦਾ ਤਿਆਰ ਕਰਤਾ ਮੋਟਾ ਹੋ ਗਿਆ ਜਾਂ ਪਤਲਾ ਹੋ ਗਿਆ, ਇਹ ਫੈਕਟ ਹੈ। ਪਰ ਉਹ ਕੰਨ ਦੁਨੀਆ ਵੇਖੂ ਨਹੀਂ ਆ ਕੇ, ਹਨਾ? ਇਸ ਗੱਲ, ਇਹ ਫੇਕ ਗੱਲਾਂ ਹੁਣ ਤੁਸੀਂ ਜਿੰਨੀਆਂ ਮਰਜ਼ੀ ਕਰ ਲਓ, ਇਹ ਦੁਨੀਆ ਦੇ ਜਿਹੜੀ ਗੱਲ ਦਿਲਾਂ ਨੂੰ ਲੱਗ ਜੇ ਉਹ, ਕਿਉਂਕਿ ਬਿਲਕੁਲ ਹੀ ਟੋਟਲੀ ਧੱਕਾ ਹੋਇਆ। ਹੁਣ ਅਸੀਂ ਨਾਂ ਨਹੀਂ ਲੈਂਦੇ। ਇਹਨੇ ਗੈਰੀ ਨੇ ਕਿਹਾ ਵੀ ਆ ਚਲੋ ਐਂ ਕਰੋ, ਉਹੀ ਜੱਜ ਦੁਬਾਰੇ ਬੁਲਾ ਲਓ, ਉਹੀ ਸ਼ੋਅ ਵਾਲੇ ਮੋਗੇ ਵਾਲੇ, ਕਿਉਂਕਿ ਹੁਣ ਦੁਨੀਆ ਨੂੰ ਪਤਾ ਲੱਗ ਗਿਆ ਨਾ, ਹੁਣ ਫੇਕ ਨਹੀਂ ਕਰ ਸਕਦੇ ਕੰਮ, ਉਹੀ ਜੱਜ ਬਣਾ ਲਓ। ਮੈਂ ਆਰਗੇਨਾਈਜ਼ ਕਰਦਾ, ਖੁਦ ਆਰਗੇਨਾਈਜ਼ ਕਰਦਾ, ਠੀਕ ਆ। ਰੌਲਾ ਇਹ ਨਹੀਂ ਵੀ ਸ਼ਾਹਬਾਜ਼ ਫਸਟ ਆਇਆ, ਰੌਲਾ ਇਹ ਹੈ ਵੀ ਇਹ ਸ਼ਾਹਬਾਜ਼ ਫਸਟ ਦੇਣਾ ਹੀ ਸੀ, ਟਰੈਕਟਰ ਰੱਖਣਾ ਸੀ, ਸੈਕਿੰਡ ਦੇਣ ਦੇ। ਉਦੋਂ ਤਾਂ ਪੰਜਾਬ ਸ਼ਿੰਗਾਰ ਤੋਂ ਚੰਗਾ ਬਾਕੀ ਤਾਂ ਕੋਈ ਆਇਆ ਨਹੀਂ। ਫਿਰ ਇਹਨੇ ਦੱਸਤਾ ਹੀ ਸ਼ਾਹਬਾਜ਼ ਜਿੱਤੇ ਆ ਬਾਬੇ ਦੇ ਸ਼ੋਅ ਤੇ। ਕੀ ਗੱਲ, ਬਾਬੇ ਦੇ ਸ਼ੋਅ ਤੇ ਪੰਜਾਬ ਸ਼ਿੰਗਾਰ ਪਿਆ ਸੀ? ਅਸੀਂ ਤਾਂ ਆਪਣੇ ਸ਼ੋਅ ਤੇ ਪਾਉਂਦੇ ਨਹੀਂ, ਤੁਸੀਂ ਤੁਹਾਡੇ 'ਚ ਰਿਵਾਜ ਆ ਆਪਣੇ ਸ਼ੋਅ 'ਚ ਪਾਉਣ ਦਾ, ਠੀਕ ਆ। ਉਸ ਤੋਂ ਬਿਨਾਂ ਇਹਨਾਂ ਨੂੰ ਫਿਰ ਅੱਗੇ ਚੱਲੀਏ, ਜਦੋਂ ਚੰਡੀਗੜ੍ਹ ਹੋਇਆ ਸਰਕਾਰੀ ਸ਼ੋਅ ਜਿਹਦੇ ਵਿੱਚ ਕੋਈ ਸਿਫਾਰਸ਼ ਨਹੀਂ ਸੀ ਚੱਲਣੀ, ਅਸੀਂ ਤਿਆਰੀ ਸੀ ਵੀ ਪੰਜਾਬ ਸ਼ਿੰਗਾਰ ਉੱਥੇ ਲੈ ਕੇ ਜਾਣਾ, ਮੈਂ ਜੇਲ੍ਹ 'ਚ ਸੀ, ਸਰਕਾਰੀ ਸ਼ੋਅ ਸੀ। ਉਹਨਾਂ ਨੇ ਕੀ ਕਰਿਆ, ਸਾਰੇ ਐਨੀਮਲ ਦੇ ਰਿੰਗ ਜਨ ਉਹ ਰੱਖੇ, ਗਾਈਆਂ ਦੇ, ਬੱਚਿਆਂ ਦੇ, ਕਿਉਂਕਿ ਗੌਰਮੈਂਟ ਪ੍ਰਸ਼ਾਸਨ ਕਰਾ ਰਿਹਾ ਸੀ। ਉਹਨਾਂ ਨੇ ਬਹੁਤ ਰਿਸਪੈਕਟਡ ਸ਼ਖਸੀਅਤਾਂ ਲਿਆਂਦੀਆਂ ਪੰਜਾਬ 'ਚ ਚੰਡੀਗੜ੍ਹ ਜੱਜ ਕਰਨ ਲਈ। ਔਰ ਅਲੀਸ਼ਾਨ ਘੋੜੇ ਬਾਰੇ ਜਾਣਦੇ ਹੋ ਜਿੱਥੋਂ ਲਾਈਨ ਚੱਲੀ ਆ? ਅਲੀਸ਼ਾਨ ਜਿਹਨੇ ਘਰੇ ਬਰੀਡ ਕਰਿਆ ਅਲੀਸ਼ਾਨ, ਉਹ ਜੱਜ ਸੀਗੇ। ਹੋਰ ਜਿਨ੍ਹਾਂ ਦੀ ਉਮਰ ਜਾਣੀ 50 50 60 60 ਸਾਲ ਦੇ ਲਵੇ, ਰਿਸਪੈਕਟਡ, ਜਿਨ੍ਹਾਂ ਨੇ 40 40 ਸਾਲ ਘੋੜਿਆਂ 'ਚ ਲਾਏ ਆ, ਜ਼ਿੰਦਗੀ 'ਚ 20 20 ਸਾਲ ਘੋੜਿਆਂ ਨੂੰ ਦਿੱਤੇ ਆ। ਉੱਥੇ ਮੈਂ ਕਿੰਦੇ ਨੂੰ ਕਿਹਾ, ਮੈਂ ਪੰਜਾਬ ਸ਼ਿੰਗਾਰ ਕਹਿੰਦਾ ਘੋੜੀ ਵੀ ਆਉਣੀ ਆ, ਬਾਕੀ ਤੂੰ ਜੇਲ੍ਹ 'ਚ ਆ। ਮੈਂ ਕਿਹਾ ਉਹਨੂੰ ਕਹਿ, ਤਾਰੀ ਨੂੰ ਕਹਿ ਵੀ ਸਪਤਾਸ਼ ਲੈ ਕੇ ਜਾਣਾ ਆਪਾਂ। ਮੈਂ ਕਿੰਦੇ ਨੂੰ ਕਿਹਾ, ਮੈਂ ਤੂੰ ਸਪਤਾਸ਼ ਲੈ ਜਾ। ਤਾਰੀ ਨੇ ਇਸ ਕਿੰਦੇ ਨੇ ਗੱਲ ਕਰੀ ਤਾਰੀ ਨਾਲ, ਅਸੀਂ ਸਪਤਾਸ਼ ਲੈ ਗਏ। ਫਿਰ ਉੱਥੇ ਦੱਸਣਾ ਸੀ ਚੰਡੀਗੜ੍ਹ ਵਾਲੇ ਸ਼ੋਅ ਬਾਰੇ ਗੈਰੀ।
ਉੱਥੇ ਤੂੰ ਦੂਜੇ ਤੇ ਨਹੀਂ ਆਇਆ, ਚੌਥੇ ਤੇ ਆਇਆ, ਤੇ ਗੋਲਡਨ ਖਲੀਫੇ ਨੇ ਤੈਨੂੰ ਹਰਾਇਆ, ਬੁਲੰਦ ਨੇ ਤੈਨੂੰ ਹਰਾਇਆ, ਉਹ ਵੀ ਦੱਸ ਨਾ। ਪੰਜਾਬ ਸ਼ਿੰਗਾਰ ਤਾਂ ਇੱਕ ਬੱਚਾ ਸੀ, ਅਸੀਂ ਵੱਡਿਆਂ 'ਚ ਪਾਤਾ, ਠੀਕ ਆ। ਨਾਲੇ ਜਿੱਤ ਹਾਰ ਬਣੀ ਆ। ਔਰ ਜਿਹੜੇ ਸ਼ੋਅ ਇਹ ਕਹਿੰਦਾ ਜਗਰਾਮਾ, ਜਗਰਾਮਾ ਸ਼ਾਹਬਾਦ ਤੇ ਪੰਜਾਬ ਸ਼ਿੰਗਾਰ ਦਾ ਮੁਕਾਬਲਾ ਕਰਤਾ ਇਹਨਾਂ ਨੇ, ਠੀਕ ਹੈ, ਐਂਡ ਤੇ ਆ ਕੇ ਉਹੀ ਗੱਲ ਉੱਥੇ ਰੌਲਾ ਪਾ ਕੇ। ਮੈਂ ਕਿਹਾ ਜੀ ਅਸੀਂ ਤਾਂ ਦੱਸਦੇ ਹਾਂ ਸ਼ਾਹਬਾਦ ਦਾ ਨੰਬਰ ਕਿੱਥੋਂ ਕੱਟਦਾ, ਤੁਸੀਂ ਸਾਡੇ ਵਾਲਾ ਦੱਸ ਦਿਓ, ਠੀਕ ਆ। ਮੈਂ ਤਾਂ ਜੇਲ੍ਹ 'ਚ ਸੀ, ਠੀਕ ਆ। ਹੁਣ ਗੱਲ ਤਾਂ ਇਹ ਆ ਵੀ ਤੂੰ ਚੌਥਾ ਨਾਮ ਫੜ ਲਿਆ ਸੀ ਚੰਡੀਗੜ੍ਹ, ਅਸੀਂ ਕਿਉਂ ਫੜੀਏ ਫਿਰ?
ਅੱਛਾ, ਇਹ ਵੀ ਹੋਇਆ।
ਇਹਨੇ ਗਾਲਾਂ ਕੱਢੀਆਂ ਅਲੀ ਸ਼ਾਨ ਦਾ ਜਿਹੜਾ ਬਰੀਡਰ ਆਏ ਸੀ ਜੱਜ, ਮਾਵਾਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢੀਆਂ। ਉਹ ਪਤਾ ਕੀ ਕਹਿੰਦੇ, ਉਹ ਇਹ ਹੁਣ ਬਦਮਾਸ਼ ਬੰਦਾ, ਉਹਨਾਂ ਕੀ ਲੜਨਾ ਸੀ, ਉਹ ਬਜ਼ੁਰਗ ਬੰਦੇ, ਉਹ ਕਹਿੰਦੇ 1 2 1 2 3 ਆਸਿਆਮ ਪੰਜਾਬ ਨਹੀਂ ਆਏਂਗੇ। ਸੋ ਇਸ ਵਾਰ ਬੰਦ ਕਰਤਾ ਚੰਡੀਗੜ੍ਹ ਵਾਲਾ, ਬਾਕੀ ਐਨੀਮਲ ਕਰਾਤੇ, ਗਾਈਆਂ ਵੱਛੀਆਂ, ਘੋੜੇ ਹੀ ਬੰਦ ਕਰਤੇ।
ਟੋਟਲੀ ਬੰਦ।
ਇਹ ਦੇਣ ਆ ਜੀ ਗੈਰੀ ਦੀ।
ਕਿਹੜੇ ਤੱਤ ਅਜਿਹੇ ਨੇ ਜਿਹਨੂੰ ਉਹਨਾਂ ਦਾ 1 ਨੰਬਰ ਤੇ ਤੁਹਾਡਾ 8 ਨੰਬਰ ਤੇ ਕਰਦਾ, ਕਿਹੜੀ ਚੀਜ਼ ਇਗਨੋਰ ਕੀਤੀ ਗਈ ਹੈ, ਥੋੜਾ ਉਹ ਵੀ ਦੱਸ ਦਿਓ।
ਹੁਣ ਮੈਂ ਕੁੱਜੇ 'ਚ ਸਮੁੰਦਰ ਪਾ ਦਾਂ, ਬਸ ਉਹ ਇੱਕੋ ਹੀ ਗੱਲ ਆ ਵੀ ਗਰੀਬ ਬੰਦੇ ਕੋਲ ਦੁਨੀਆ ਦਾ ਐਡਾ ਮਹਾਨ ਘੋੜਾ ਮੀਰੀ ਪੀਰੀ ਦੇ ਮਾਲਕ ਨੇ ਬਖਸ਼ਿਆ, ਇਹ ਝੱਲਿਆ ਨਹੀਂ ਜਾਂਦਾ। ਨਾਲੇ ਇਹ ਜਿਹੜੀਆਂ ਗੱਲਾਂ ਕਰਦੇ ਆ ਵੀ ਇਹ ਕਿਹੜਾ ਕੋਈ ਐਦਾਂ, ਸ਼ਾਹਬਾਜ਼ ਦੀ ਮਾਂ ਪੁੱਛ ਲਓ ਕਿੱਥੇ ਸੀ, ਕੌਣ ਸੀ, ਉਹਦੀ ਅੱਗੇ ਮਾਂ, ਸ਼ਾਹਬਾਜ਼ ਦੀ ਮਾਂ ਬਾਰੇ ਦੱਸ ਦੇਵੇ ਗੈਰੀ ਵੀ ਕਿਹਦੀ ਸੀ, ਕਿੱਥੋਂ ਸੀ। ਸਾਡੇ ਵਾਲੇ ਨੂੰ ਤਾਂ ਲਿਵਿੰਗ ਲੈਜੈਂਡ ਮਿਲਿਆ ਮਹਾਰਾਣੀ। ਜੇ ਚਲੋ ਗੈਰੀ ਨੂੰ ਪੁੱਛ ਲਓ ਵੀ ਸ਼ਾਨ ਦੀ ਮਾਂ ਤੋਂ ਵੱਡੀ ਘੋੜੀ ਦੁਨੀਆ ਤੇ ਪੈਦਾ ਹੋਈ ਹੈ ਕੋਈ ਅੱਜ ਤੱਕ? ਕਵੇਰੀ ਹੋਈ ਆ ਕਾਲੇ ਕਾਂਟੇ ਤੇ, ਉਹ ਵੀ ਪਹਿਲ। ਜੇ ਹੁਣ ਤੁਹਾਨੂੰ ਮੈਂ ਦੁਨੀਆ ਦੀਆਂ ਮਹਾਨ ਘੋੜੀਆਂ ਕੱਢਾਂ, ਦੁਨੀਆ ਦੀਆਂ, ਇੰਡੀਆ ਦੀਆਂ, ਉਹ ਤਿੰਨ ਨੇ, ਪਹਿਲੀਆਂ ਤਿੰਨ। ਉਸ ਤੋਂ ਬਾਅਦ ਹੈਗੀਆਂ ਜਿਹੜੀਆਂ ਲਿਵਿੰਗ ਲੈਜੈਂਡ ਕਹਿ ਸਕਦੇ ਹਾਂ। ਪਹਿਲੀ ਹੈਗੀ ਸ਼ਾਨ ਮਹਾਰਾਣੀ, ਜਿਹੜੀ ਸ਼ਾਨ ਦੀ ਮਾਂ, ਪੰਜਾਬ ਦੀ ਮਾਂ ਤੇ ਸੁਰਖਾਬ ਦੀ ਮਾਂ। ਉਹਨੇ ਜਿੰਨੇ ਬੱਚੇ ਦਿੱਤੇ 5-5 ਹਜ਼ਾਰ ਤੋਂ ਉੱਪਰ ਦਿੱਤੇ ਨੇ ਤੇ ਸਾਰੇ ਚੈਂਪੀਅਨ ਦਿੱਤੇ ਨੇ। ਉਦੋਂ ਬਾਅਦ ਕਵੇਰੀ, ਕਾਂਟੇ ਦੀ ਮਾਂ, ਭਾਰਤ ਰਤਨ ਦੀ ਮਾਂ। ਇਹ ਤਾਂ ਭਾਰਤ ਰਤਨ ਨੂੰ ਵੀ ਸੱਚੋ ਕਹਿੰਦਾ ਸ਼ੋਅ ਐਨੀਮਲ ਨਹੀਂ, 10 ਵਾਰ ਚੈਂਪੀਅਨ ਬਣਿਆ ਉਹ ਤੇ 1000 ਬੱਚਾ ਪੈਦਾ ਕਰਤਾ ਉਹਨੇ। 10 ਬੱਚੇ ਜਿੱਤਨੇ ਆ ਨਾ ਜੀ, ਇਕੱਲੇ 5 ਭਾਰਤ ਰਤਨ ਦੇ ਖੜੇ ਹੁੰਦੇ ਆ। ਕਿੱਡੀ ਗੱਲ ਹੈ ਇਹ, ਛੋਟੀ ਗੱਲ ਹੈ ਜੀ। ਹੁਣ 10 ਬੱਚੇ ਜਿੱਤੇ ਆ, 10 ਚੋਂ ਬਾਕੀ ਸਾਰੀ ਦੁਨੀਆ ਦੇ ਘੋੜਿਆਂ ਦੇ ਖੜੇ ਆ, ਇਕੱਲੇ ਭਾਰਤ ਰਤਨ ਦੇ 5 ਖੜੇ ਆ ਜਿੱਤੇ। ਇਹ ਕਹਿੰਦਾ ਸ਼ੋਅ ਨਹੀਂ ਮਿਲਣੀ, ਸਟਾਲੀਅਨ ਨੇ ਨਹੀਂ ਕਹਿੰਦਾ। ਦੱਸ ਐਦਾਂ ਬਾਕੀ ਤੇਰੇ ਵਾਲੀ ਆ ਸਾਰੇ ਘੋੜੇ ਕਰੋੜਾਂ ਦੇ। ਅਸੀਂ ਤਾਂ ਭਾਈ ਆਹ ਹੱਥ ਬੰਨੇ, ਅੱਜ ਤਾਂ ਖੱਚਰ ਵਾਲੇ ਆ।
ਭਵਿੱਖ 'ਚ ਕਦੇ ਦੁਬਾਰਾ ਇਕੱਠੇ ਹੋਣਗੇ ਘੋੜੇ?
ਹੋਣਗੇ ਘੋੜੇ, ਕਿਉਂ ਨਹੀਂ ਹੋਵਾਂਗੇ, ਗੈਰੀ ਨਾਲ ਵੀ ਮਿਲਾਂਗੇ, ਸਾਡੀ ਕਿਹੜਾ ਗੋਲੀ ਚੱਲ ਗਈ। ਭਰਾ ਵਾ, ਉਹਨਾਂ ਨੇ ਧੱਕਾ ਕਰਿਆ, ਕੋਈ ਗੱਲ ਨਹੀਂ, ਭਰਾ ਆਪਣਾ, ਐਸੀ ਕੀ ਗੱਲ।
ਜੱਜਾਂ ਦੀ ਗਲਤੀ ਮੰਨਦੇ ਹੋ?
ਨਹੀਂ, ਉਹ ਟੋਟਲੀ ਫੇਕ ਸੀ ਨਾ ਕੰਮ ਸਾਰਾ। ਸਨੀ ਗੋਲਡਨ ਰੌਕ ਲੈ ਕੇ ਗਿਆ ਮੋਗੇ ਵਾਲਾ, ਆਪਣੇ ਵਾਰੀ ਤਾਂ 12 12 ਦਾ ਚੈਂਪੀਅਨ, ਤੁਸੀਂ ਤਾਂ ਲੈ ਕੇ ਜਾਂਦੇ ਸੀਗੇ ਉੱਥੋਂ ਬੰਦੇ ਕਿਰਾਏ ਤੇ, ਖਰਚੇ ਤੇ, ਕੂਕਾਂ ਮਾਰਨ ਨੂੰ ਹੈਂ। ਤੇ ਇਹਨੇ ਕਦੇ ਦੂਜਾ ਵੀ ਨਹੀਂ ਫੜਿਆ, ਦੂਜੇ ਤੇ ਕਲੇਸ਼ ਕਰਿਆ ਸਨੀ ਨੇ ਕਿੰਨੀ ਵਾਰ ਦੂਜੇ ਨੰਬਰ ਤੇ। ਆ ਗੋਲਡਨ ਰੌਕ 10 ਚੋਂ ਬਾਹਰ ਕੱਢਿਆ, 10 ਚੋਂ ਬਾਹਰ ਕੱਢਿਆ। ਫਿਰ ਜੇ ਤੁਸੀਂ ਹਾਰਾਂ ਦੀ ਗੱਲ ਕਰੋ, ਤੁਸੀਂ ਕਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਨਹੀਂ ਦਬਦਾ ਨਾ, ਇਹ ਨਹੀਂ ਦਬਦਾ ਹੁਣ।
ਕਹਿੰਦੇ ਆਪ ਵੀ ਤੁਸੀਂ ਕਰਾਣੇ ਕੋਈ ਮੁਕਾਬਲੇ?
ਹਾਂ, ਆਪਣਾ ਸ਼ੋਅ ਨੋਟ ਕਰ ਲਓ ਜੀ, 6, 7, 8 ਮਾਰਚ ਦਾ ਭੋਗੀ ਵਾਲਾ। ਉਸ ਤੋਂ ਪਹਿਲਾਂ ਸ਼ਾਇਦ ਨਾਨਕਸਰ ਕਲੇਰਾਂ ਇੱਕ ਸ਼ੋਅ, ਉਹ ਵੀ ਆਪਾਂ ਕਰਾ ਰਹੇ ਹਾਂ। ਜਿਹੜਾ ਆਪਣੇ ਵਾਲਾ ਭੋਗੀ ਵਾਲਾ, ਉਹਦੇ ਵਿੱਚ 6 ਰਿੰਗ ਮਾਰਵਾੜੀ ਦੇ ਹੋਣਗੇ ਤੇ ਸ਼ੋਅ ਐਨੀਮਲ ਵੀ ਕੱਢਿਆ ਜਾਣਾ। ਉਹਦੇ ਵਿੱਚ ਟਰੈਕਟਰ ਇਨਾਮ ਦੇ ਵਿੱਚ ਦਿੱਤਾ ਜਾਣਾ, ਜੌਂਡੀਅਰ ਜਾਂ 911 ਚੋਂ ਇੱਕ ਟਰੈਕਟਰ ਹੋਊਗਾ ਤੇ ਉਸ ਤੋਂ ਬਿਨਾਂ 2 ਬੁਲਟ ਹੋਣਗੇ, ਉਸ ਤੋਂ ਬਿਨਾਂ 4 ਮੋਟਰਸਾਈਕਲ ਹੋਣਗੇ ਤੇ 100 ਦੇ ਕਰੀਬ ਫਰਿੱਜ ਐਲਈਡੀਆਂ ਹੋਣਗੀਆਂ। ਤੇ ਜਿਹੜੇ ਜੱਜ ਨੇ ਉਹ ਰਿਸਪੈਕਟਡ ਸਾਡੇ, ਅਸੀਂ ਉਹਨਾਂ ਨਾਲ ਸਾਡੀ ਗੱਲ ਤਾਂ ਹੋਈ ਨਹੀਂ, ਅਸੀਂ ਰਿਕੁਐਸਟ ਕਰਾਂਗੇ ਦੁਬਾਰਾ ਵੀ ਸਾਡੇ ਪੰਜਾਬ ਦੇ ਜਿਹੜੇ ਸਭ ਤੋਂ ਵੱਡੇ ਬਰੀਡਰ ਆ, ਜਿੱਥੋਂ ਸ਼ੁਰੂ ਹੋਇਆ ਕੰਮ, ਜੌਲ ਸਾਹਿਬ ਹੋ ਗਏ, ਬਾਈ ਇਕਬਾਲ ਹੋ ਗਿਆ ਲੀਲਾਂ ਵਾਲਾ, ਸਿਧਾਰਥ ਜੀ ਹੋ ਗਏ, ਅਲੀ ਸ਼ਾਨ ਬਰੀਡ ਕਰਿਆ, ਸਵੈ ਸਿੰਘ ਜੀ ਹੋ ਗਏ, ਗਜਿੰਦਰਪਾਲ ਜੀ ਹੋ ਗਏ। ਮੈਂ ਕਿਹੜਾ ਮਿਲਿਆ ਇਹਨਾਂ ਨੂੰ ਬਾਈ? ਮਿਲਿਆ ਨਹੀਂ ਕਦੇ। ਇਹਨਾਂ ਨੇ ਦਿੱਤੇ ਆ 30-30 ਘੋੜੇ ਦੁਨੀਆ ਨੂੰ ਚੈਂਪੀਅਨ। ਇਹਨਾਂ ਨੂੰ ਜੱਜ ਲਾਵਾਂਗੇ ਤੇ ਕੁਰਾਨ ਸ਼ਰੀਫ, ਗੀਤਾ ਤੇ ਗੁਟਕਾ ਸਾਹਿਬ ਤੇ ਬਾਈਬਲ ਉੱਚੀ ਜਗ੍ਹਾ ਤੇ ਰੱਖ ਕੇ ਸਹੁੰ ਸਾਹਮਣੇ ਰੱਖਾਂਗੇ, ਸਹੁੰ ਖਵਾ ਕੇ ਜੱਜ ਵਿਕ ਸਕਦੇ ਆ।
ਮੈਂ ਗੱਲ ਕਰਨ ਲੱਗਿਆ ਸੀ ਕਿ ਇਹ ਤਾਂ ਹੋਵੇ ਵੀ ਜਿਹੜਾ ਮੁਕਾਬਲਾ ਕਰਾਵੇ ਫਿਰ ਉਹ ਵੀ ਆਪਣੇ ਨੂੰ ਪਹਿਲੇ ਨੰਬਰ ਰੱਖ ਲੇ।
ਪਾਉਣੀ ਨਹੀਂ ਅਸੀਂ ਘੋੜੇ ਨਹੀਂ ਪਾਉਣੇ ਆਪਣੇ, ਰੌਲਾ ਕਿਵੇਂ ਪੈ ਜਾਊ?
ਅੱਛਾ।
ਨਾ ਨਾ ਜੀ, ਟੋਟਲੀ ਜੈਨੂਅਨ। ਫੇਰ ਹੋਰ ਸੁਣੋ, ਪਹਿਲੀ ਵਾਰ ਹੋਊਗਾ, ਸਕਰੀਨ ਲਾਵਾਂਗੇ। ਇਹ ਗੈਰੀ ਕਹਿੰਦਾ ਕਿੱਡੀ ਕਿੱਡੀ, ਮਤਲਬ ਊਂ ਤੂੰ MLA ਬਣਨਾ ਤੇ ਜਿੱਤਣਾ। ਕਹਿੰਦਾ ਕਿਹੜਾ ਪੰਜਾਬ ਜੀ? ਆਪ ਇੱਕ ਸ਼ਿੰਗਾਰ ਦੀ ਗੱਲ ਨਹੀਂ ਕਰਦਾ, ਕਹਿੰਦਾ ਕਿਹੜਾ ਪੰਜਾਬ? ਹੁਣ ਉਹ ਦੱਸੂਗਾ, ਕਹਿੰਦਾ ਵੀ ਘੋੜੇ ਕਿਵੇਂ, ਕਿਹੜੇ ਲੋਕ ਨਾਲੇ। ਕਹਿੰਦਾ ਕੀ ਗੱਲ, ਜਿੰਨੇ ਦਰਸ਼ਕ ਵੀਰ ਨਾ ਕਹੋ ਉਹਨਾਂ ਨੂੰ ਜਿਹੜੇ ਬਾਹਰ ਬੈਠੇ ਸੀ, ਦਰਸ਼ਕ ਵੀਰ ਨਹੀਂ ਹੈਗੇ ਉਹ, ਉਹਨਾਂ ਦੇ ਘਰੇ ਇੱਕ ਇੱਕ ਦੋ ਦੋ ਘੋੜੀਆਂ ਨੇ। ਇੰਨੀ ਅੱਧੀ ਰਾਤ ਨੂੰ 12 ਵਜੇ ਤੱਕ ਕੋਈ ਨਹੀਂ ਬਹਿੰਦਾ, ਜਿਹੜਾ ਉੱਥੇ ਗਿਆ ਉਹਦੇ ਘਰੇ ਘੋੜੀ ਵੀ ਆ। ਇਸੇ ਕਰਕੇ ਤਾਂ ਇਹਨੂੰ ਦੁੱਖ ਆ, ਸਾਰੇ ਕਿਸਾਨ ਉਰੇ ਆਉਂਦੇ ਆ ਘੋੜੀ ਭਰਾਉਣ, ਇਸੇ ਚੀਜ਼ ਦਾ ਦੁੱਖ ਆ, ਹੋਰ ਤਾਂ ਕੋਈ ਇਸ ਚੀਜ਼ ਦਾ ਗਮ ਨਹੀਂ ਹੈ ਨਾ। ਤੇ ਉਸ ਤੋਂ ਬਿਨਾਂ ਹੁਣ ਜਿਹੜੀ ਸਾਡੀ ਜੱਜਿੰਗ, ਅਸੀਂ ਸਕਰੀਨ ਲਾਵਾਂਗੇ ਵੱਡੀ, ਉਹਦੇ ਵਿੱਚ ਜਿੰਨੇ ਦਰਸ਼ਕ ਹੋਣਗੇ ਸਾਰੇ, ਉਹ ਜਦੋਂ ਜੱਜ ਲਾਊਗਾ ਨੰਬਰ, ਨਾਲ ਦੀ ਨਾਲ ਸਕਰੀਨ ਤੇ ਸ਼ੋਅ ਹੋਣਗੇ ਸਾਰੇ ਕੰਪਿਊਟਰ ਤੇ। ਪੂਰਾ ਮਤਲਬ ਕਿ ਜੁਗਾੜ ਇਦਾਂ ਦਾ ਬਣਾਵਾਂਗੇ ਤੇ ਪੂਰਾ ਆ ਜਿਓ ਜੀ 6, 7, 8 ਮਾਰਚ। ਬਸ ਅਰਦਾਸ ਕਰਿਓ ਮੈਂ ਜਿਉਂਦਾ ਰਵਾਂ, ਪੰਜਾਬ ਸ਼ਿੰਗਾਰ ਠੀਕ ਰਵੇ ਤੇ ਪੰਜਾਬ ਸ਼ਿੰਗਾਰ ਵੀ ਉੱਥੇ ਸ਼ੋਅ ਕਰਾਂਗੇ, ਤੁਹਾਨੂੰ ਉਹ ਦਿਖਾਉਣ ਲਈ ਲੈ ਕੇ ਆਵਾਂਗੇ। ਸ਼ੋਅ 'ਚ ਮੇਰਾ ਕੋਈ ਨਹੀਂ ਪੈਂਦਾ, ਹਾਲਾਂਕਿ ਮੇਰੇ ਕੋਲ 6 ਰੰਗ ਖੜੇ ਆ ਗੈਰੀ, 6 ਰੰਗ ਖੜੇ ਆ ਮੇਰੇ ਕੋਲ। ਦੁੱਧ ਦੰਦ ਵੀ ਖੜਾ, ਦੋ ਦੰਦ ਵੀ ਖੜਾ, ਬੜੇ ਵੀ ਖੜੇ ਆ ਤੇ ਦੋ ਦੰਦ ਵੀ ਖੜੇ ਆ, ਠੀਕ ਹੈ। ਤੇ ਬਾਕੀ ਅਸੀਂ ਗੈਰੀ ਬਾਰੇ ਗੱਲ ਤਾਂ ਕਰਦੇ ਹਾਂ ਕਿਉਂਕਿ ਇੰਟਰਵਿਊ ਇਹ ਇਕੱਲੇ ਗੈਰੀ ਨੇ ਕਰੀ ਆ, ਉਹ ਵੀ ਤਾਂ ਕਰਕੇ। ਹੁਣ ਇਹਨੂੰ ਸਾਨੂੰ ਫੋਨ ਇੰਨੇ ਆਏ, ਕੱਲ ਮੈਂ ਫੋਨ ਸਾਈਡ ਤੇ ਰੱਖਿਆ ਕਿਉਂਕਿ ਫੋਨ ਤਾਂ ਮੇਰੇ ਤੋਂ ਇੰਨੇ ਚੱਕ ਨਹੀਂ ਹੁੰਦੇ, ਤੇ ਸਵੇਰੇ ਫੋਨ ਚੱਕਿਆ, 625 ਮਿਸ ਕਾਲਾਂ ਸੀ।
ਜੇ ਆਪਾਂ ਗੱਲ ਕਰੀਏ ਜਿਹੜੇ ਉੱਥੇ ਉਸ ਸਮੇਂ ਤੁਸੀਂ ਕਹਿੰਦੇ 12-12 ਵਜੇ ਤੱਕ ਜਿਹੜੇ ਦਰਸ਼ਕ ਮੌਜੂਦ ਸੀ ਵੀ ਉਹ ਸਾਰੇ ਘੋੜੇ ਘੋੜੀਆਂ ਵਾਲੇ ਸੀ, ਪਰ ਜਿਹੜੇ ਮੋਬਾਈਲਾਂ ਤੇ ਤੁਹਾਨੂੰ ਸਹਿਮਤੀ ਦੇ ਰਹੇ ਨੇ, ਤੁਹਾਡੀਆਂ ਵੀਡੀਓਜ਼ ਲਾਈਕ ਜਾਂ ਜੋ ਵੀ ਆ, ਉਹਨਾਂ ਨੂੰ ਤਾਂ ਮੇਰੇ ਖਿਆਲ 'ਚ ਘੋੜਿਆਂ ਬਾਰੇ ਪਤਾ ਨਹੀਂ ਹੋਣਾ ਕਿ ਪਤਾ?
ਹਾਂਜੀ। ਨਹੀਂ ਜੀ, ਪੰਜਾਬ 'ਚ ਜੰਮੇ ਆ, ਘੋੜਿਆਂ ਦੇ ਸਾਡਾ ਕਾਠੀਆਂ ਤੇ ਜਨਮ ਹੋਇਆ ਘੋੜਿਆਂ ਦੀ, ਤੇ ਘੋੜਾ ਤਾਂ ਦੱਸ ਹੀ ਦਿੰਦਾ ਨਾ ਖੜਾ।
ਹੂੰ ਹੂੰ
ਚਲੋ ਕਰੈਕਟਰਾਂ ਦਾ ਨਹੀਂ ਨਾ ਪਤਾ ਤਾਂ ਘੋੜੇ ਦਾ ਤਾਂ ਪਤਾ ਵੀ ਘੋੜੇ ਇਦਾਂ ਦੇ ਹੁੰਦੇ ਆ, ਠੀਕ ਹੈ। ਦਰਸ਼ਕਾਂ ਨੂੰ ਹੁਣ ਘੋੜਾ ਪੰਜਾਬ ਸ਼ਿੰਗਾਰ ਜਦੋਂ ਤੁਰਦਾ ਦੱਸਦਾ ਨਹੀਂ ਕਿ ਉਹਦੀ ਚਾਲ 'ਚ ਕਮੀ ਆ? ਕਮੀ ਤਾਂ ਦੱਸੋ ਨਾ। ਤੁਸੀਂ ਕਹਿ ਤਾ ਗਰਦਨ ਮੋਟੀ ਆ, ਪਠਾਨ ਮੂਹਰੇ ਲਿਆਂਦਾ ਸਾਹਿਬ ਅੱਜ ਦੇ, ਸਾਹਿਬ ਅੱਜ ਦੀ ਮੈਂ ਵੀਡੀਓ ਦੇ ਸਕਰੀਨ ਤੇ ਚਲਾ ਦਾਂ, ਪਿਛਲੀਆਂ ਲੱਤਾਂ ਐਦਾਂ ਕਰੀ ਖੜਾ ਜਦੋਂ ਪਰਫਾਰਮ ਕਰਦਾ ਤੇ ਜਿੱਦਾਂ ਲਿੱਦ ਕਰਦਾ ਹੁੰਦਾ।
ਹੂੰ
ਫਿਰ ਇੱਥੇ ਕੁੱਬ ਹੈ, ਪੈਰਟ ਨੋਜ਼ ਹੈ।
ਹੂੰ
ਜੇ ਨਹੀਂ ਹੈਗਾ ਪੈਰਟ ਨੋਜ਼ ਸਾਹਿਬ ਅੱਜ ਦਾ ਤਾਂ ਗੈਰੀ ਸਹੁੰ ਚੁੱਕੇ। ਅਸੀਂ ਫੈਕਟ ਤੇ ਗੱਲ ਕਰਦੇ ਹਾਂ। ਅਸੀਂ ਜਿਹਦੇ ਐਂ ਕੰਨ ਆ, ਦਾਤੀ ਕੰਨ, ਅਸੀਂ ਉਹਦਾ ਵੀ ਹਜੇ ਮਾਲਕ ਦਾ ਨਾਂ ਨਹੀਂ ਦੱਸਿਆ ਵੀ ਕਿਸੇ ਦਾ ਕੰਮ ਨਾ ਖੜੇ, ਨਹੀਂ ਹੈਗੀ ਵੀਡੀਓ ਲਾ ਦਿੰਦੇ ਆ। ਉਸ ਤੋਂ ਬਿਨਾਂ ਫੈਕਟਾਂ ਤੇ ਗੱਲ ਕਰਦੇ ਹਾਂ, ਜਿਹੜੇ ਪਹਿਲੇ 7 ਨੰਬਰਾਂ 'ਤੇ ਇਹਨਾਂ ਨੇ ਘੋੜੇ ਕਰੇ ਆ, ਠੀਕ ਆ, ਉਹਦੇ ਵਿੱਚੋਂ ਇੱਕ ਘੋੜਾ ਜਿਹੜਾ ਕਿ ਮੈਡੀਕਲ ਤੌਰ ਤੇ ਡਿਸਕੁਆਲੀਫਾਈ ਆ, ਜਿਹੜਾ ਐਂਟਰ ਵੀ ਨਹੀਂ ਹੋ ਸਕਦਾ ਘੋੜਾ ਸ਼ੋਅ 'ਚ, ਸਿੰਗਲ ਟੈਸਟੀਕਲ ਘੋੜਾ ਇਹ ਜਿਤਾ ਗਏ, ਜਿਹੜਾ ਕਿ ਐਂਟਰ ਨਹੀਂ ਹੋ ਸਕਦਾ ਕਿਉਂਕਿ ਪੈਸਾ।
ਹੂੰ ਹੂੰ
ਹੁਣ ਜੇ ਤੁਸੀਂ ਉੱਦਾਂ ਦਾ ਕਹਿਣਾ, ਇਹ ਨਾਲੇ ਗੈਰੀ ਬਾਈ ਨੂੰ ਕਹਿੰਦੇ, ਇਹ ਤਾਂ ਅਸੀਂ ਵੀ ਗੱਲ ਮੰਨਦੇ ਆ ਵੀ ਤੂੰ ਬਹੁਤ ਅਮੀਰ ਆ, ਤੇਰੇ ਕੋਲ ਡਿਫੈਂਡਰ ਆ, ਤੇਰੇ ਕੋਲ ਰੂਬੀ ਗਾਉਣਾ, ਤੇਰੇ ਕੋਲ ਸਾਰਾ ਕੁਝ, ਅਸੀਂ ਕਿਹੜਾ ਇਸ ਗੱਲ ਨੂੰ ਇਗਨੋਰ ਕਰਦੇ, ਅਸੀਂ ਤਾਂ ਮੰਨਦੇ ਆ। ਪਰ ਜੇ ਤੂੰ ਇੰਨਾ ਕੁਛ ਆ ਤੇਰੇ ਕੋਲ, ਫਿਰ ਲਾਲਚ ਵੀ ਛੱਡ ਦੇ ਹੁਣ।
ਜੇ ਆਪਾਂ ਗੱਲ ਕਰੀਏ ਜਿਹੜੇ ਜੱਜ ਤੇ, ਜੱਜਾਂ ਤੋਂ ਬਿਨਾਂ ਕੋਈ ਹੋਰ ਮਾਹਿਰਾਂ ਨਾਲ ਗੱਲ ਹੋਈ ਆ, ਉਹ ਕਹਿ ਰਹੇ ਨੇ ਬਾਕੀ
ਯਾਰ ਜਿਹੜਾ ਸਾਰੀ ਸ਼ੋਅ ਦਾ ਦੋ ਹੀ ਹੱਥਾਂ ਦਾ ਸ਼ੋਅ ਸੀਗਾ, ਜੱਜ ਜਦੋਂ ਜੱਜਿੰਗ ਕਰਦੇ ਸੀਗੇ, ਜੱਜਿੰਗ ਕਰਨ ਤੋਂ ਬਾਅਦ ਮਾਰਕ ਸ਼ੀਟ ਸਣੀ ਦੇ ਹੱਥ 'ਚ ਆਉਂਦੀ ਸੀ ਮੋਗੇ ਵਾਲੇ ਦੀ।
ਹੂੰ
ਉਹ ਪਹਿਲਾਂ ਘੋੜੇ ਦਾ ਨਾਂ ਪੁੱਛਦਾ ਸੀ, ਫਿਰ ਪੁੱਛਦਾ ਸੀ ਕਿਹਦਾ ਘੋੜਾ, ਮਾਲਕ ਦਾ ਕੀ ਨਾਮ ਆ। ਫਿਰ ਜੇ ਉਹ ਮਾਲਕ ਦਾ ਨਾਮ ਉਹਦੇ ਵਾਲਾ ਪੈਸੇ ਦਿੱਤੇ ਵਾਲਾ ਤਾਂ ਠੀਕ ਆ, ਨਹੀਂ ਉਹ ਆਪਣੇ ਆਪ ਬੰਦ। ਇਹ ਕਾਹਦੀ ਜੱਜਿੰਗ ਹੋ ਗਈ ਫਿਰ? ਇਹ ਸਾਰੇ ਨਾ ਜੀ ਕਿੰਗ ਮੇਕਰ ਗੈਰੀ ਬਾਈ ਸੀ।
ਪੈਸਾ ਚੱਲਦਾ, ਪੈਸਾ ਚੱਲਦਾ।
ਪੈਸਾ ਚੱਲਦਾ ਬਿਲਕੁਲ, ਪੈਸਾ ਨਹੀਂ ਚੱਲਦਾ ਆਕੜ, ਬਸ ਈਗੋ।
ਹੂੰ ਤੁਹਾਡੇ ਤੋਂ ਕੀ ਦੁੱਖ ਆ?
ਪੈਸੇ ਦੀ ਤਾਂ ਕਮੀ ਨਹੀਂ ਨਾ ਕਿਸੇ ਨੂੰ, ਪੈਸੇ ਦੀ ਤਾਂ ਕਮੀ ਕੋਈ ਨਹੀਂ ਕਿਸੇ ਨੂੰ।
ਤੁਹਾਡੇ ਤੋਂ ਕੀ ਦੁੱਖ ਆ?
ਦੁੱਖ ਇਹ ਆ ਜਿਹੜੇ ਕਿਸਾਨ ਘੋੜੀਆਂ ਭਰਾਉਣ ਆ ਰਹੇ ਨੇ ਪੰਜਾਬ ਸ਼ਿੰਗਾਰ ਤੋਂ, ਉਹ ਗੈਰੀ ਦੇ ਕਿਉਂ ਨਹੀਂ ਜਾ ਰਹੇ?
ਹੂੰ ਮਤਲਬ ਦੁਕਾਨਦਾਰੀ ਖਰਾਬ ਹੋ ਗਈ ਆ।
ਹੋਰ ਬੜਿਆਂ ਦੀ ਸਾਰਿਆਂ ਦੀ ਕਰਤੀ, ਚੱਕੀ ਜਾਮ ਕਰਤੇ, ਠੀਕ ਆ।
ਹੂੰ ਹੂੰ
ਅਸੀਂ ਕਿਸੇ ਦੇ ਜਾਨਵਰ ਨੂੰ ਨਹੀਂ ਨਿੰਦਣਾ ਚਾਹੁੰਦੇ, ਪਰ ਜੇ ਤੁਸੀਂ ਇਦਾਂ ਕਹਿੰਦੇ ਹੁੰਦੇ ਨੇ ਵੀ ਸ਼ੇਰ ਦੇ ਪਿੱਠ 'ਚ ਅੰਦਰ ਉਂਗਲੀ ਦੇਈ ਜਾਓਗੇ ਫਿਰ ਉਹ ਪੰਜਾ ਮਾਰ ਦਿੰਦਾ। ਅਸੀਂ ਨਿੰਦਣਾ ਨਹੀਂ ਕਿਸੇ, ਅਸੀਂ ਤਾਂ ਫੈਕਟਾਂ ਤੇ ਗੱਲ ਕਰਕੇ ਵੀ ਆਪਣੇ ਨਵੇਂ ਟਰੈਕਟਰ ਦੀਆਂ ਚਾਬੀਆਂ ਗੁਰਦੁਆਰੇ ਰੱਖ ਦਿੰਦੇ ਆ। ਗੈਰੀ ਸਹੁੰ ਚੁੱਕ ਕੇ ਤੇ ਸਣੀ ਸਹੁੰ ਚੁੱਕ ਕੇ ਚਾਬੀਆਂ ਜਾ ਕੇ ਲੈ ਜਾਣ, ਫ੍ਰੀ ਆ ਉਹਨਾਂ ਨੂੰ, ਸਹੁੰ ਚੁੱਕ ਕੇ ਲੈ ਜਾਣ ਵੀ ਜੱਜਮੈਂਟ ਸਹੀ ਹੋਈ ਆ।
ਹੂੰ
ਸਾਹਿਬ ਅੱਜ ਮੰਨ ਲਿਆ ਤੁਸੀਂ ਪਹਿਲੇ ਤੇ ਸੀ, ਕੀ ਗੱਲ ਪੰਜਾਬ ਦੂਜੇ ਤੇ ਕਿਉਂ ਨਹੀਂ ਕਰਿਆ? ਕਮੀ ਦੱਸੋ ਨਾ, ਦੂਜੇ ਤੇ ਕਿਉਂ ਨਹੀਂ ਲਾਇਆ?
ਹੂੰ
ਗੱਲ ਤਾਂ ਇਹ ਹੈ, ਤੁਸੀਂ 8ਵੇਂ ਤੇ ਇਸ ਕਰਕੇ ਲਾਇਆ ਵੀ ਬਾਬੇ ਨੂੰ ਜ਼ੀਰੋ ਕਰਾਂਗੇ।
ਹੂੰ
ਇਹ ਕਹਿੰਦਾ 4 ਡਿਫੈਂਡਰਾਂ, 11 ਕਰੋੜ ਲੱਗਿਆ ਜੀ।
ਠੀਕ ਆ। ਤੇ ਜਿਹੜੇ ਕਹਿੰਦੇ 11 ਕਰੋੜ ਬਹੁਤ ਘੱਟ ਹੈ, ਤਾਂ ਨਹੀਂ ਦਿੱਤਾ ਸੀ ਤੇ ਨਾ ਦੇਣਾ ਸਾਰੀ ਜ਼ਿੰਦਗੀ। ਜੇ ਦਵਾਂਗੇ ਨਾ ਤਾਂ ਉਹ ਤਾਂ ਉਦੋਂ ਦਵਾਂਗੇ ਜਦੋਂ ਕੁਰਬਾਨੀ ਦੇਣੀ ਪੈਗੀ ਇੱਕ ਦੋ ਬੰਦਿਆਂ ਨੂੰ ਸਾਨੂੰ ਵਿੱਚੋਂ, ਉਹ ਵੀ ਦੁਨੀਆ ਤੇ ਇਤਿਹਾਸ ਬਣੂਗਾ। ਇੱਦਾਂ ਨਹੀਂ ਹੈਗਾ ਵੀ ਪੈਸੇ ਲਾਲਚ ਚ ਆ ਕੇ ਚਲੋ ਫੜਾ ਦਿਓ ਜਾਂ ਇੱਦਾਂ। ਸਾਰੀ ਦੁਨੀਆ ਨੂੰ, ਅੰਬਾਨੀ ਨੂੰ ਪਤਾ ਇਸ ਗੱਲ ਦਾ ਵੀ ਦੁਨੀਆ ਤੇ ਸਭ ਤੋਂ ਫੇਮਸ ਘੋੜਾ ਪੰਜਾਬ 'ਚ ਖੜਾ ਹੈ, ਪੰਜਾਬ ਸ਼ਿੰਗਾਰ।
ਹੂੰ
ਤੇ ਨਾ ਤਾਂ ਉਹਦੇ ਵਰਗੀ ਬਲੱਡ ਲਾਈਨ ਆ ਕਿਸੇ ਕੋਲ, ਤੇ ਨਾ ਉਹਦੇ ਵਰਗਾ ਕਰੈਕਟਰ ਆ, ਨਾ ਉਹਦੇ ਵਰਗਾ ਐਟੀਟਿਊਡ ਆ, ਤੇ ਨਾ ਉਹਦੇ ਵਰਗਾ ਮਾਲਕ ਹੈ। ਨਾ ਤਾਂ ਪੰਜਾਬ ਸ਼ਿੰਗਾਰ ਨੇ ਮੇਰੇ ਬਿਨਾਂ ਜੀ ਲਾਉਣਾ, ਨਾ ਮੇਰੇ ਤੋਂ ਉਹਦੇ ਬਿਨਾਂ ਲੱਗਣਾ। ਗੱਲ ਇਹ ਆ, ਉੱਦਾਂ ਦਾ ਘੋੜਾ ਤਾਂ ਸਾਡਾ ਆਰਾਮ ਨਾਲ ਵਿਕ ਜੂਗਾ 15 CR ਦਾ, ਕੋਈ ਏਡੀ ਗੱਲ ਹੈ ਨਹੀਂ, ਪਰ ਅਸੀਂ ਇਹਨੂੰ ਵੇਚਣਾ ਹੀ ਹੈ ਨਹੀਂ ਮੇਰੇ ਕੋਲ। ਇਸ ਕਰਕੇ ਮੇਰੀ ਬਰੀਡਿੰਗ ਕਰਾਊਂਗਾ। ਇਹਦਾ ਬੱਚਾ ਖੜਾ ਜੀ ਸੰਗਰੂਰ ਜੀਤ ਪ੍ਰਧਾਨ ਸਾਹਿਬ ਕੋਲੇ, 15 ਮਹੀਨੇ ਉਹਦੀ ਉਮਰ ਹੋ ਗਈ, ਜਾ ਕੇ ਪਤਾ ਕਰ ਲਓ ਜੀ, 50 ਲੱਖ ਰੁਪਏ ਦਿੰਦਾ ਜੇ ਦਵਾ ਦੋਗੇ। 1.5 ਕਰੋੜ ਮੰਗਦੇ ਆ।
ਹੂੰ
ਇਹਦੀ ਮੇਰੇ ਕੋਲੋਂ ਬਰੀਡ ਹੋ ਕੇ ਬਸ਼ੇਰੀ ਵਿਕੀ ਆ ਪੰਜਾਬ ਸ਼ਿੰਗਾਰ ਦੀ, ਮੈਂ 8 ਲੱਖ ਦੀ ਸੇਲ ਕਰੀ ਸੀਗੀ USA ਮੁੰਡੇ ਨੂੰ, ਉਸ ਬੰਦੇ ਨੇ ਗਾਹਾਂ ਸੇਲ ਕਰਤੀ। ਉਸ ਤੋਂ ਅੱਗੇ ਜੀ ਉਹ ਅੱਜ 15 ਮਹੀਨਿਆਂ ਦੀ ਬਸ਼ੇਰੀ 41 ਲੱਖ ਦੀ ਸੇਲ ਹੋਈ ਆ ਤੇ 1 ਕਰੋੜ ਤੱਕ ਪਹੁੰਚੂਗੀ। ਮਨਪ੍ਰੀਤ ਆਲੀ ਸਾਹਿਬ ਦੇ ਦੋ, ਸ਼ਾਇਦ ਇੱਕ ਜਾਂ ਦੋ ਵਛੇਰੀਆਂ ਖੜੀਆਂ ਜਿਨ੍ਹਾਂ ਦੀ ਕੀਮਤ 50 ਲੱਖ ਤੋਂ ਉੱਪਰ ਹੈ। ਤਾਰੀ ਬਾਈ ਨੇ ਰਾਜਸਥਾਨ 'ਚ ਪੰਜਾਬ ਸ਼ਿੰਗਾਰ ਦੀ ਵੇਚੀ ਆ ਵਛੇਰੀ ਜਿਹਦੀ ਕੀਮਤ 60 ਲੱਖ ਤੋਂ ਉੱਪਰ ਹੈ। ਇਹ ਤਾਂ ਖੜੋ, ਇਹ ਤਾਂ ਆਪ 5 ਸਾਲ ਦਾ ਹਜੇ, ਜਦ ਨੂੰ ਇਹਨੇ ਘੋੜਾ ਬਣਨਾ 8 ਸਾਲ ਦੇ, 8 ਸਾਲ ਦਾ ਘੋੜਾ ਬਣਦਾ, ਜਦ ਨੂੰ ਤੇਰੇ ਬੱਚੇ ਸ਼ੋਅ ਜਿੱਤ ਜਾਣੇ ਸਾਰੇ।
ਹੂੰ ਹੂੰ
ਰੌਲਾ ਕੀ ਆ, ਇਹ ਆ ਵੀ ਹਜੇ ਇਹਨੂੰ ਕਿਸਾਨਾਂ ਦੀਆਂ ਘੋੜੀਆਂ ਮਿਲ ਰਹੀਆਂ ਨੇ, ਆਮ ਘੋੜੀਆਂ। ਜਿਹੜੀਆਂ ਵੱਡੀਆਂ, ਜਿਵੇਂ ਹੁਣ ਗੈਰੀ ਕੋਲੇ 50 ਘੋੜੀਆਂ ਨੇ, ਉਹਨਾਂ 50 ਤੇ ਸ਼ਾਹਬਾਜ਼ ਛੱਡੂਗਾ, ਉਹ ਤਾਂ ਵੱਡੀਆਂ ਘੋੜੀਆਂ ਨੇ ਨਾ, ਪੈਸੇ ਕਰਕੇ ਮਹਿੰਗੀਆਂ ਘੋੜੀਆਂ ਖਰੀਦੀਆਂ ਹੋਈਆਂ ਤੇ ਬੱਚੇ ਫੇਰ ਨਹੀਂ ਚੱਲ ਰਹੇ। ਤੇ ਸਾਡੇ ਕੋਲੇ ਕਿਸਾਨਾਂ ਦੀਆਂ ਘੋੜੀਆਂ ਆ ਰਹੀਆਂ, ਗਰੀਬ ਬੰਦਿਆਂ ਦੀਆਂ।
ਹੂੰ
ਇੱਕ ਘੋੜੀ ਕਰੋੜ ਰੁਪਏ ਦੀ ਤੁਸੀਂ ਘੋੜੇ ਨੂੰ ਦਿਖਾਓਗੇ, ਇੱਕ ਘੋੜੀ ਲੱਖ ਰੁਪਏ ਦੀ ਘੋੜੇ ਨੂੰ ਦਿਖਾਓਗੇ, ਤੇ ਪੰਜਾਬ ਸ਼ਿੰਗਾਰ ਉਹਨਾਂ ਤੇ ਵੀ ਦੁੱਖ ਤੋੜੀ ਆਉਂਦਾ। ਹੁਣ ਭਾਰਤ ਰਤਨ ਦੇ ਸਭ ਤੋਂ ਚੰਗੇ ਰਿਜ਼ਲਟ ਆਉਣ ਦਾ ਕਾਰਨ ਇਹੀ ਆ, ਤਾਰੀ ਲੀਲਾਂ ਵਾਲੇ ਕੋਲ 100 ਘੋੜੀ ਆ ਤੇ 70 ਘੋੜੀਆਂ ਤਾਂ ਆਪਣੇ ਕੋਲ ਟੌਪ ਦੀਆਂ। ਜੇ ਉਹ 70 ਭਾਰਤ ਰਤਨ ਨੂੰ ਮਿਲੀਆਂ, ਉਹ ਜੀ 70 ਵਾਲੀ ਤਾਂ ਇੱਕ ਵੀ ਨਹੀਂ ਮਿਲੀ ਹਜੇ ਪੰਜਾਬ ਸ਼ਿੰਗਾਰ ਨੂੰ। ਟੌਪ ਵਾਲੀ ਇਹਨੂੰ ਹਜੇ ਕੋਈ ਘੋੜੀ ਨਹੀਂ ਮਿਲੀ। ਉਹਦਾ ਕਾਰਨ ਕੀ ਹੈ? ਕਿਸਾਨਾਂ ਵਾਲਿਆਂ ਦੀ ਦਾ ਧੱਕਾ ਖੜਕਦਾ।
ਹੂੰ ਤੇ ਜਿਹੜੇ ਲੋਕਾਂ ਨੇ ਪਿਆਰ ਕੀਤਾ, ਲੋਕਾਂ ਨੂੰ ਕੀ ਕਹੋਗੇ, ਜਿਹੜੇ ਹਰ ਬੰਦੇ ਨੇ ਲਾਈਕ, ਸ਼ੇਅਰ ਤੇ ਕਮੈਂਟ ਵੀ ਕੀਤੇ ਨੇ?
ਤੇ ਲੋਕਾਂ ਨੂੰ ਮੈਂ ਆਪਣੇ ਸਿਰ ਤੇ ਬਿਠਾਉਣਾ, ਆਪਣੀ ਮੇਰੀ ਦਸਤਾਰ ਨੇ ਲੋਕ, ਮੇਰੀ ਸਿਰ ਦੀ ਪੱਗ ਨੇ ਲੋਕ। ਲੋਕਾਂ ਨੂੰ ਮੈਂ ਆਪਣੀ ਮਤਲਬ ਕਿਵੇਂ ਹੁਣ ਮੈਂ ਕਹਾਂ ਜਾਂ ਝੋਲੀ ਅੱਡ ਕੇ ਮੈਂ ਸਾਰੇ ਲੋਕਾਂ ਲਈ, ਸਾਰੇ ਲੋਕਾਂ ਦਾ ਧੰਨਵਾਦ ਕਰਦਾ ਤੇ ਪਰਮਾਤਮਾ ਸਾਰੀ ਦੁਨੀਆ ਨੂੰ ਸਰਬੱਤ ਦਾ ਭਲਾ ਕਰੇ, ਸਾਰੇ ਚੜ੍ਹਦੀ ਕਲਾ 'ਚ ਰਹਿਣ, ਉਹਨਾਂ ਦੀ ਚਰਨਾਂ ਦੀ ਧੂੜ ਮੇਰੇ ਸਿਰ ਮੱਥੇ।
ਅੱਛਾ, ਜਿਹਨੇ ਬਾਈ ਨੇ ਗੀਤ ਬਣਾਇਆ,
ਉਹਨਾਂ ਨੂੰ ਲੱਡੂਆਂ ਨਾਲ ਤੋਲਾਂਗੇ। ਹਾਂਜੀ, ਹਾਂਜੀ।
ਜਿਹੜੇ ਮੁਕਾਬਲੇ ਹੋਣੇ ਆ। ਚਲੋ ਧੰਨਵਾਦ ਜੀ। ਦੱਸ ਦਈਏ ਕਿ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਜੋ ਘੋੜਿਆਂ ਦੀ ਦੁਨੀਆ ਦੇ ਵਿੱਚ ਅੱਜ ਇੱਕ ਉੱਚੇ ਮੁਕਾਮ ਤੇ ਨੇ ਅਤੇ ਹਾਰਿਆ ਘੋੜਾ ਵੀ ਜਿੱਤ ਗਿਆ ਲੋਕਾਂ ਦੇ ਕਹਿਣ ਮੁਤਾਬਕ, ਤੇ ਲੋਕਾਂ ਦਾ ਪਿਆਰ ਬਹੁਤ ਮਿਲਿਆ, ਅਥਾਹ ਪਿਆਰ ਮਿਲਿਆ, ਇੱਥੋਂ ਤੱਕ ਕਿ ਗੀਤ ਵੀ ਜਿਹੜੇ ਹੈਗੇ ਨੇ ਉਹ ਕਰ ਦਿੱਤੇ ਨੇ। ਮਲੇਰਕੋਟਲਾ ਤੋਂ ਸੁੱਖਾ ਖੇੜੀ ਵਾਲਾ।